ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਤਿਰਾਸੀ ਤੋਂ ਲੈ ਕੇ ਛੇ ਸੌ ਪਚਾਸੀ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਨੌਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ। ਦ੍ਰਿਸ਼ਟ ਪ੍ਰਭ ਧਾਰੋ ਕਿਰਪਾ ਕਰ ਤਾਰੋ, ਭੁਜਾ ਗਹਿ ਕੂਪ ਤੇ ਕਾਢ ਲੇਵੋ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਹੇ ਪਰਮੇਸ਼ਰ ਜੀ, ਅਸੀਂ ਤੁਹਾਡੀ ਸ਼ਰਨ ਆਉਣ ਲੱਗੇ ਹਾਂ। ਤੁਸੀਂ ਸ਼ਰਨ ਆਇਆਂ ਦੀ ਰੱਖਿਆ ਕਰਨ ਦੇ ਸਮਰੱਥ ਹੋ। ਅਸੀਂ ਤੁਹਾਡੀ ਚਰਨ ਸ਼ਰਨ ਆਏ ਹਾਂ। ਤੁਸੀਂ ਦੁੱਖਾਂ ਦਾ ਨਾਸ ਕਰਨ ਵਾਲੇ ਹੋ। ਆਪਣੇ ਸੇਵਕ ਨੂੰ ਨਾਮ ਦੀ ਦਾਤ ਦੇਵੋ। ਸਾਡੇ ਤੇ ਕਿਰਪਾ ਦੀ ਦ੍ਰਿਸ਼ਟੀ ਰੱਖੋ। ਸਾਨੂੰ ਇਸ ਸੰਸਾਰ ਸਾਗਰ ਤੋਂ ਤਾਰ ਲਓ। ਸਾਨੂੰ ਇਸ ਮਾਇਆ ਦੇ ਖੂਹ ਦੇ ਵਿੱਚੋਂ ਆਪਣਾ ਹੱਥ ਦੇ ਕੇ ਕੱਢ ਲਓ। ਕਾਮ ਕ੍ਰੋਧ ਕਰ ਅੰਧ ਮਾਇਆ ਕੇ ਬੰਦ, ਅਨੇਕ ਦੋਖਾ ਤਨ ਛਾਦ ਪੂਰੇ। ਪ੍ਰਭ ਬਿਨਾ ਆਨ ਨ ਰਾਖਨ ਹਾਰਾ, ਨਾਮ ਸਿਮਰਾਵੋ ਸਰਨ ਸੂਰੇ। ਕਹਿੰਦੇ ਹੇ ਪਰਮੇਸ਼ਰ ਜੀ, ਸੰਸਾਰ ਦੇ ਜੀਵ ਕਾਮ, ਕ੍ਰੋਧ, ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਹੋਏ ਨੇ। ਬਹੁਤ ਤਰ੍ਹਾਂ ਦੇ ਜਿਹੜੇ ਵਿਕਾਰ ਨੇ, ਉਹਨਾਂ ਨੇ ਸਾਰੇ ਜਗਤ ਦੇ ਜੀਵਾਂ ਤੇ ਜ਼ੋਰ ਪਾਇਆ ਹੋਇਆ ਹੈ। ਕਹਿੰਦੇ ਪਰਮੇਸ਼ਰ ਜੀ, ਤੁਹਾਡੇ ਤੋਂ ਬਿਨਾਂ ਸਾਨੂੰ ਕੋਈ ਰੱਖਣ ਵਾਲਾ ਨਹੀਂ। ਤੁਸੀਂ ਸ਼ਰਨ ਆਇਆਂ ਨੂੰ ਸੂਰਮੇ ਬਣਾਓ, ਉਹਨਾਂ ਨੂੰ ਆਪਣਾ ਨਾਮ ਸਿਮਰਨ ਦੀ ਸਮਰੱਥਾ ਦੇਵੋ। ਪਤਿਤ ਉਧਾਰਣਾ ਜੀ ਜੰਤ ਤਾਰਨਾ, ਵੇਦ ਉਚਾਰ ਨਹੀਂ ਅੰਤ ਪਾਇਓ। ਗੁਣੈ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਛਲ ਨਾਨਕ ਗਾਇਓ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਵਿਕਾਰੀਆਂ ਨੂੰ ਪਵਿੱਤਰ ਬਣਾਉਣ ਵਾਲੇ ਹੋ, ਜਗਤ ਦੇ ਜੀਵਾਂ ਨੂੰ ਸੰਸਾਰ ਸਾਗਰ ਤੋਂ ਤਾਰਨ ਵਾਲੇ ਹੋ, ਪਰ ਵੇਦਾਂ ਨੂੰ ਉਚਾਰਨ ਵਾਲਿਆਂ ਨੇ ਵੀ ਤੁਹਾਡਾ ਅੰਤ ਨਹੀਂ ਪਾਇਆ। ਤੁਸੀਂ ਗੁਣਾਂ ਨਾਲ ਭਰਪੂਰ ਹੋ, ਤੁਸੀਂ ਗੁਣਾਂ ਦੇ ਸਾਗਰ ਹੋ ਪਾਰਬ੍ਰਹਮ ਜੀ। ਤੁਸੀਂ ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲੇ ਹੋ। ਨਾਨਕ ਵੀ ਤੁਹਾਡੀ ਸਿਫਤ ਸਲਾਹ ਕਰਦਾ ਹੈ।
ਧਨਾਸਰੀ ਮਹੱਲਾ ਪੰਜਵਾਂ। ਹਲਤ ਸੁਖ ਪਲਤ ਸੁਖ ਨਿਤ ਸੁਖ, ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਮਿਟੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਸਦਾ ਹੀ ਸਿਮਰੋ, ਸਦਾ ਹੀ ਚੇਤੇ 'ਚ ਵਸਾਓ, ਜਿਹਨੇ ਲੋਕ ਵਿੱਚ ਵੀ ਸੁੱਖ ਦੇਣਾ, ਪਰਲੋਕ ਵਿੱਚ ਵੀ ਸੁੱਖ ਦੇਣਾ, ਨਿੱਤ ਦਾ ਆਨੰਦ ਦੇਣਾ ਤੁਹਾਨੂੰ, ਜੇ ਤੁਸੀਂ ਪਰਮੇਸ਼ਰ ਦਾ ਨਾਮ ਸਿਮਰਦੇ ਰਹੋਗੇ। ਸਾਧ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਦਾ ਨਾਮ ਜਪਿਆਂ ਪੁਰਾਣੇ ਮਾੜੇ ਕੀਤੇ ਹੋਏ ਪਾਪ, ਮਾੜੇ ਕੀਤੇ ਹੋਏ ਕਰਮ ਮਿਟ ਜਾਂਦੇ ਨੇ, ਜੀਵ ਨੂੰ ਆਤਮਿਕ ਜੀਵਨ ਮਿਲਦਾ ਹੈ ਜੇ ਨਾਮ ਸਿਮਰਿਆ ਜਾਏ। ਰਾਜ ਜੋਬਨ ਬਿਸਰੰਤ ਹਰ, ਮਾਇਆ ਮਹਾ ਦੁਖ ਇਹ ਮਹਾਂਤ ਕਹੇ। ਆਸ ਪਿਆਸ ਰਮਣ ਹਰ ਕੀਰਤਨ, ਇਹ ਪਦਾਰਥ ਭਾਗਵੰਤ ਲਹੇ। ਕਹਿੰਦੇ ਰਾਜ ਤੇ ਜਵਾਨੀ ਦੇ ਨਸ਼ੇ ਵਿੱਚ ਜੀਵ ਪਰਮੇਸ਼ਰ ਨੂੰ ਭੁੱਲ ਜਾਂਦਾ ਤੇ ਫਿਰ ਮਾਇਆ ਦੇ ਮੋਹ ਦਾ ਵੱਡਾ ਦੁੱਖ ਪਾਉਂਦਾ। ਇਹ ਮਹਾਂਪੁਰਖ ਕਹਿ ਰਹੇ ਨੇ ਗੱਲ। ਪਰ ਕਹਿੰਦੇ ਜਿਹੜੇ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਦੇ ਮਿਲਾਪ ਦੀ ਤਾਂਘ ਹੈ, ਪਰਮੇਸ਼ਰ ਦੇ ਸਿਫਤ ਸਲਾਹ ਦੀ ਤਾਂਘ ਹੈ, ਵੱਡੇ ਭਾਗਾਂ ਵਾਲੇ ਫਿਰ ਇਹ ਦਾਤਾਂ ਪਰਮੇਸ਼ਰ ਤੋਂ ਪ੍ਰਾਪਤ ਕਰਦੇ ਨੇ। ਸਰਨ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਅੰਤਰਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਕਹਿੰਦੇ ਹੇ ਸ਼ਰਨ ਆਇਆਂ ਦੀ ਰੱਖਿਆ ਕਰਨ ਵਾਲੇ ਸਮਰੱਥ ਪਰਮੇਸ਼ਰ ਜੀ, ਸਾਡੀ ਪਹੁੰਚ ਤੋਂ ਬਾਹਰ ਹੋ ਤੁਸੀਂ, ਵਿਕਾਰੀਆਂ ਨੂੰ ਤੁਸੀਂ ਪਵਿੱਤਰ ਕਰਨ ਵਾਲੇ ਹੋ, ਤੁਹਾਡਾ ਨਾਮ ਵਿਕਾਰਾਂ ਤੋਂ ਛੁਟਕਾਰਾ ਦਵਾ ਦਿੰਦਾ ਹੈ। ਨਾਨਕ ਜੀ ਕਹਿੰਦੇ ਨੇ ਮੇਰਾ ਪਰਮੇਸ਼ਰ ਅੰਤਰਜਾਮੀ ਹੈ, ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ। ਨਾਨਕ ਵੀ ਪਰਮੇਸ਼ਰ ਜੀ ਦੀ ਸਿਫਤ ਸਲਾਹ ਕਰ ਰਿਹਾ ਹੈ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ।
ਕਹਿੰਦੇ ਉਸ ਪਰਮੇਸ਼ਰ ਜੀ ਨੂੰ ਸਦਾ ਹੀ ਨਮਸਕਾਰ ਹੈ, ਸਦਾ ਹੀ ਪ੍ਰਣਾਮ ਹੈ, ਸਦਾ ਹੀ ਅਸੀਂ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਗੁਣ ਗਾਈਏ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਕਹਿੰਦੇ ਵੱਡੇ ਭਾਗਾਂ ਦੇ ਨਾਲ ਜੀਵ ਦਾ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਪਰਮੇਸ਼ਰ ਦੀ ਸੇਵਾ ਭਗਤੀ ਕਰਿਆਂ ਕਰੋੜਾਂ ਪਾਪ ਖਤਮ ਹੋ ਜਾਂਦੇ ਨੇ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਜਿਸ ਜੀਵ ਦਾ ਪ੍ਰੇਮ ਪਰਮੇਸ਼ਰ ਦੇ ਕਮਲ ਵਰਗੇ ਚਰਨਾਂ ਨਾਲ ਪੈ ਜਾਂਦਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਚਿੰਤਾ ਨਹੀਂ ਰਹਿੰਦੀ ਹੈਗੀ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਤ੍ਰਿਸ਼ਨਾ ਦੀ ਅੱਗ ਦੁਖੀ ਨਹੀਂ ਕਰ ਸਕਦੀ ਉਸ ਜੀਵ ਨੂੰ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਕਹਿੰਦੇ ਉਸ ਪਰਮੇਸ਼ਰ ਦਾ ਜਿਸ ਨੂੰ ਕਿਸ ਦਾ ਡਰ ਨਹੀਂ, ਸਦਾ ਹੀ ਉਸ ਦਾ ਨਾਮ ਪ੍ਰੇਮ ਰੰਗ ਦੇ ਵਿੱਚ ਹੋ ਕੇ ਰੰਗੋ, ਪ੍ਰੇਮ ਰੰਗ ਵਿੱਚ ਰੰਗ ਕੇ ਉਹਦਾ ਨਾਮ ਜਪੋ। ਕਹਿੰਦੇ ਇਸ ਤਰ੍ਹਾਂ ਸਾਧੂ ਜਨਾਂ ਦੀ ਸੰਗਤ ਦੇ ਵਿੱਚ ਇਸ ਸੰਸਾਰ ਦਾ ਭਵਜਲ ਤਰ ਹੋ ਜਾਂਦਾ ਹੈ। ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਜਿਹੜੇ ਜੀਵ ਫਿਰ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਫਿਰ ਪਰਾਏ ਧਨ ਦੇ ਉੱਪਰ ਉਹਨਾਂ ਦੀ ਅੱਖ ਨਹੀਂ ਰਹਿੰਦੀ, ਇੱਦਾਂ ਦੇ ਦੁੱਖ ਉਹਨੂੰ ਤੰਗ ਨਹੀਂ ਕਰਦੇ, ਨਾ ਹੀ ਉਹਨਾਂ ਨੂੰ ਆਤਮਿਕ ਮੌਤ, ਨਾ ਹੀ ਦੂਜੀ ਮੌਤ ਦਾ ਡਰ ਰਹਿੰਦਾ ਜੋ ਨਾਮ ਜਪਦੇ ਨੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸਰਣਾਈ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸ਼ਰਨ ਆਉਂਦੇ ਨੇ, ਉਹ ਸੰਸਾਰ ਦੇ ਭਵਜਲ ਨੂੰ ਤਰ ਲੈਂਦੇ ਨੇ, ਪਰਮੇਸ਼ਰ ਜੀ ਆਪ ਉਹਨਾਂ ਦੀ ਤ੍ਰਿਸ਼ਨਾ ਦੀ ਅਗਨੀ ਖਤਮ ਕਰ ਦਿੰਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰ ਜੀਵਨਾ, ਜੀਵਨ ਹਰ ਜਪ ਸਾਧ ਸੰਗ ਰਹਾਉ। ਹਾਂਜੀ ਸੰਗਤ ਜੀ, ਪੰਚਮ ਪੋਸ਼ ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਰੂਪੀ ਭੋਜਨ ਛਕਦੇ ਨੇ, ਉਹਨਾਂ ਨੂੰ ਤ੍ਰਿਪਤੀ ਆ ਜਾਂਦੀ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਭੁੱਖ ਨਹੀਂ ਰਹਿ ਜਾਂਦੀ। ਉਹ ਮਨ ਕਰਕੇ, ਹਿਰਦੇ ਕਰਕੇ, ਜ਼ਬਾਨ ਤੋਂ ਹਮੇਸ਼ਾ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ। ਪਰਮੇਸ਼ਰ ਦਾ ਨਾਮ ਧਿਆਉਣਾ ਉਹਨਾਂ ਦਾ ਜੀਵਨ ਬਣ ਜਾਂਦਾ। ਕਹਿੰਦੇ ਸਾਧੂ ਦੀ ਸੰਗਤ ਦੇ ਵਿੱਚ ਜ਼ਰੂਰ ਪਰਮੇਸ਼ਰ ਦਾ ਨਾਮ ਜਪਦੇ ਰਹੋ ਇਸ ਜੀਵਨ ਵਿੱਚ।
ਅਨੇਕ ਪ੍ਰਕਾਰੀ ਬਸਤਰ ਓਢਾਏ, ਅਨਦਿਨ ਕੀਰਤਨ ਹਰ ਗੁਣ ਗਾਏ। ਜਿਹੜੇ ਜੀਵ ਕਹਿੰਦੇ ਹਰ ਰੋਜ਼ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਕਹਿੰਦੇ ਇਸ ਤਰ੍ਹਾਂ ਜਿਵੇਂ ਕਿਤੇ ਅਲੱਗ-ਅਲੱਗ ਪੁਸ਼ਾਕਾਂ ਦਾ ਆਨੰਦ ਮਾਣ ਰਹੇ ਹੁੰਦੇ ਨੇ। ਹਸਤੀ ਰਥ ਅਸ ਅਸਵਾਰੀ, ਹਰ ਕਾ ਮਾਰਗ ਹਿਰਦੈ ਨਿਹਾਰੀ। ਜਿਹੜੇ ਜੀਵ ਮਨ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਰੱਖਦੇ ਨੇ, ਉਹ ਇਸ ਤਰ੍ਹਾਂ ਜਿਵੇਂ ਕਿਤੇ ਉਹ ਹਾਥੀ ਘੋੜਿਆਂ ਦੀ ਅਸਵਾਰੀ ਦਾ ਆਨੰਦ ਮਾਣ ਰਹੇ ਹੋਣ। ਮਨ ਤਨ ਅੰਤਰ ਚਰਨ ਧਿਆਇਆ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਕਹਿੰਦੇ ਜਿਹੜੇ ਜੀਵ ਮਨ ਕਰਕੇ, ਹਿਰਦੇ ਕਰਕੇ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਕਰਦੇ ਨੇ, ਉਹ ਕਹਿੰਦੇ ਨੇ ਨਾਨਕ ਜੀ, ਕਹਿੰਦੇ ਉਹ ਉਸ ਪਰਮੇਸ਼ਰ ਨੂੰ ਪਾ ਲੈਂਦੇ ਨੇ ਜੋ ਸੁੱਖਾਂ ਦਾ ਖਜ਼ਾਨਾ ਹੈ। ਧਨਾਸਰੀ ਮਹੱਲਾ ਪੰਜਵਾਂ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨੇ, ਉਹ ਕਹਿੰਦੇ ਇੱਕ ਪਲ ਦੇ ਵਿੱਚ ਇਸ ਸੰਸਾਰ ਸਾਗਰ ਦੇ ਭਵਜਲ ਨੂੰ, ਵਿਕਾਰਾਂ ਨੂੰ ਤਰ ਲੈਂਦੇ ਨੇ। ਕੋਈ ਹੋਆ ਕਰਮ ਰਥ, ਕੋਈ ਤੀਰਥ ਨਾਇਆ, ਦਾਸੀ ਹਰ ਕਾ ਨਾਮ ਧਿਆਇਆ। ਕਹਿੰਦੇ ਜੀਵ ਅਲੱਗ-ਅਲੱਗ ਤਰ੍ਹਾਂ ਦੀ ਧਾਰਮਿਕ ਰਸਮਾਂ ਕਰਦੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਤੀਰਥਾਂ ਤੇ ਨਹਾਉਣ ਕਰਦੇ ਨੇ, ਕੋਈ ਪੂਜਾ ਪਾਠ ਕਰਦੇ ਨੇ, ਪਰ ਕਹਿੰਦੇ ਜੋ ਪਰਮੇਸ਼ਰ ਦੇ ਸੇਵਕ ਨੇ ਉਹ ਪਰਮੇਸ਼ਰ ਦਾ ਨਾਮ ਹੀ ਧਿਆਉਂਦੇ ਨੇ। ਉਹਨਾਂ ਨੂੰ ਸਰਬ ਸ੍ਰੇਸ਼ਟ ਕਾਰ ਪਰਮੇਸ਼ਰ ਦੇ ਨਾਮ ਨੂੰ ਜਪਣਾ ਲੱਗਦਾ ਹੈ ਔਰ ਹੈ ਵੀ। ਬੰਧਨ ਕਾਟਨ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਜੀ ਸਾਡੇ ਵਿਕਾਰਾਂ ਦੇ ਬੰਧਨ ਆਪ ਕੱਟਣ ਵਾਲੇ ਨੇ, ਤੇ ਨਾਨਕ ਜੀ ਅੰਤਰਜਾਮੀ ਪਰਮੇਸ਼ਰ ਦਾ ਨਾਮ ਸਿਮਰਦੇ ਨੇ, ਨਾਮ ਧਿਆਉਂਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਕਿਤੈ ਪ੍ਰਕਾਰ ਨ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਤੇਰੇ ਸੇਵਕ ਨੇ ਉਹ ਆਪਣੇ ਜੀਵਨ ਨੂੰ ਪਵਿੱਤਰ ਰੱਖਦੇ ਨੇ ਤਾਂ ਕਿ ਉਹਨਾਂ ਦੀ ਕਿਸੇ ਵੀ ਗਲਤੀ ਦੇ ਕਾਰਨ ਤੇਰੇ ਨਾਲੋਂ ਪ੍ਰੀਤ ਨਾ ਟੁੱਟ ਜਾਏ। ਜੀ ਪ੍ਰਾਨ ਮਨ ਧਨ ਤੇ ਪਿਆਰਾ, ਹਉਮੈ ਬੰਦ ਹਰ ਦੇਵਨ ਹਾਰਾ। ਕਹਿੰਦੇ ਉਹ ਪਰਮੇਸ਼ਰ ਸਾਡੇ ਪ੍ਰਾਣ, ਮਨ ਤੇ ਧਨ ਤੇ ਪਿਆਰਾ। ਸਾਨੂੰ ਆਪਣੇ ਪ੍ਰਾਣਾਂ ਨਾਲੋਂ, ਮਨ ਨਾਲੋਂ, ਧਨ ਨਾਲੋਂ ਪਿਆਰਾ ਪਰਮੇਸ਼ਰ ਜੀ ਹੈ। ਪਰਮੇਸ਼ਰ ਜੀ ਸਾਡੇ ਹਉਮੈ ਦੇ ਬੰਧਨ ਨੂੰ ਕੱਟ ਕੇ ਸਾਨੂੰ ਨਾਮ ਦੀ ਦਾਤ ਦੇਣ ਵਾਲਾ ਹੈ। ਚਰਨ ਕਮਲ ਸਿਉ ਲਾਗੋ ਨੇਹੁ, ਨਾਨਕ ਕੀ ਬੇਨੰਤੀ ਇਹੋ। ਫਿਰ ਨਾਨਕ ਜੀ ਬੇਨਤੀ ਕਰਦੇ ਨੇ ਸਾਡੇ ਜੀਵਾਂ ਵੱਲੋਂ ਕਿ ਹੇ ਪਰਮੇਸ਼ਰ ਜੀ, ਸਾਨੂੰ ਆਪਣੇ ਚਰਨਾਂ ਕਮਲਾਂ ਦੀ ਪ੍ਰੀਤ ਹਮੇਸ਼ਾ ਹੀ ਬਖਸ਼ੀ ਰੱਖਿਓ, ਇਹ ਸਾਡੀ ਬੇਨਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨੌਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਹਾਂਜੀ ਸੰਗਤ ਜੀ, ਹੁਣ ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ੁਰੂ ਹੋਈ ਹੈ। ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਉਹ ਪਰਮੇਸ਼ਰ ਜੋ ਸਾਰਿਆਂ ਵਿੱਚ ਹੀ ਵਸਦਾ ਹੈ ਤੇ ਜੋ ਮਾਇਆ ਤੋਂ ਹਮੇਸ਼ਾ ਹੀ ਨਿਰਲੇਪ ਰਹਿੰਦਾ ਹੈ, ਉਹ ਤੇਰੇ ਨਾਲ ਵੀ ਵਸਦਾ ਹੈ, ਤੇ ਫਿਰ ਉਹਨੂੰ ਲੱਭਣ ਲਈ ਤੂੰ ਜੰਗਲਾਂ ਵਿੱਚ ਕਿਉਂ ਭਟਕਦਾ? ਉਹ ਤੇ ਤੇਰੇ ਅੰਦਰ ਵਸਦਾ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਕਹਿੰਦੇ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਵਸਦੀ ਆ, ਜਦੋਂ ਸ਼ੀਸ਼ੇ ਵਿੱਚ ਦੇਖਦਾ ਕੋਈ ਇਨਸਾਨ ਤਾਂ ਉਹਨੂੰ ਆਪਣਾ ਅਕਸ਼ ਨਜ਼ਰ ਆਉਂਦਾ ਹੈ। ਇਸ ਤਰ੍ਹਾਂ ਹੀ ਕਹਿੰਦੇ ਪਰਮੇਸ਼ਰ ਤੇ ਹਰ ਇੱਕ ਘਟ ਵਿੱਚ ਵਸਦਾ ਤੇ ਉਹਨੂੰ ਆਪਣੇ ਅੰਦਰੋਂ ਹੀ ਲੱਭੋ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨ ਭਰਮ ਕੀ ਕਾਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਗੁਰੂ ਨੇ ਮੈਨੂੰ ਇਹ ਦੱਸਿਆ ਕਿ ਪਰਮੇਸ਼ਰ ਸਾਡੇ ਅੰਦਰ ਵੀ ਹੈ ਤੇ ਬਾਹਰ ਵੀ ਹੈ।
ਜੋ ਬ੍ਰਹਮੰਡੇ ਸੋਈ ਪਿੰਡੇ, ਅੰਦਰ ਬਾਹਰ ਸਭ ਜਗ੍ਹਾ ਤੇ ਉਹ ਪਰਮੇਸ਼ਰ ਵਿਆਪਕ ਹੈ। ਪਰ ਨਾਨਕ ਜੀ ਕਹਿੰਦੇ ਨੇ, ਜਦੋਂ ਤੱਕ ਜੀਵ ਅੰਤਰ ਆਤਮੇ ਪਰਮੇਸ਼ਰ ਨੂੰ ਅਨੁਭਵ ਨਹੀਂ ਕਰ ਲੈਂਦੇ, ਉਦੋਂ ਤੱਕ ਜੀਵ ਦੀ ਇਹ ਭਟਕਣਾ ਨਹੀਂ ਖਤਮ ਹੁੰਦੀ ਕਿ ਪਰਮੇਸ਼ਰ ਸਾਡੇ ਅੰਦਰ ਹੈ, ਉਹਨੂੰ ਵਿਸ਼ਵਾਸ ਨਹੀਂ ਆ ਸਕਦਾ। ਧਨਾਸਰੀ ਮਹੱਲਾ ਨੌਵਾਂ। ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਕਹਿੰਦੇ ਹੇ ਸਾਧ ਜਨੋ, ਇਹ ਜਗਤ ਮਾਇਆ ਦੇ ਵਿੱਚ, ਦਵੈਤ ਵਿੱਚ ਭੁੱਲਿਆ ਫਿਰਦਾ ਹੈ। ਰਾਮ ਦਾ ਨਾਮ ਨਹੀਂ ਜਪਦਾ ਹੈ, ਪਰ ਮਾਇਆ ਦੇ ਹੱਥਾਂ ਵਿੱਚ ਖਿਡੌਣਾ ਬਣ ਗਿਆ ਹੈ। ਮਾਤ ਪਿਤਾ ਭਾਈ ਸੁਤ ਬਨਿਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭ ਤਾ ਕੈ ਮਦ ਮੈਂ, ਅਹਨਿਸ ਰਹੇ ਦੀਵਾਨਾ। ਕਹਿੰਦੇ ਮਾਤਾ ਪਿਤਾ ਪੁੱਤਰ ਇਸਤਰੀ ਜੋਬਨ ਧਨ ਦੌਲਤ, ਇਹਦੇ ਨਸ਼ੇ ਦੇ ਵਿੱਚ ਦੀਵਾਨਾ ਹੋਇਆ ਫਿਰਦਾ, ਇਹਨਾਂ ਚੀਜ਼ਾਂ ਨਾਲ ਲਿਪਟਿਆ ਫਿਰਦਾ। ਉਹ ਪਰਮੇਸ਼ਰ ਜਿਹਨੇ ਸਦਾ ਦਾ ਸਾਥ ਦੇਣਾ, ਉਹਨੂੰ ਭੁੱਲਿਆ ਫਿਰਦਾ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਕਹਿੰਦੇ ਉਹ ਪਰਮੇਸ਼ਰ ਜੋ ਗਰੀਬਾਂ ਤੇ ਸਦਾ ਹੀ ਦਇਆ ਕਰਨ ਵਾਲਾ ਹੈ, ਸਾਡੇ ਦੁੱਖ ਕੱਟਣ ਵਾਲਾ ਹੈ, ਜੀਵ ਉਹਦੇ ਨਾਲ ਪ੍ਰੀਤ ਨਹੀਂ ਲਾ ਰਿਹਾ। ਨਾਨਕ ਜੀ ਕਹਿੰਦੇ ਨੇ, ਕਰੋੜਾਂ ਵਿੱਚੋਂ ਕੋਈ ਇੱਕ ਹੈ ਜਿਹਨੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾਈ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧਨਾਸਰੀ ਮਹੱਲਾ ਨੌਵਾਂ। ਤਿਹ ਜੋਗੀ ਕੋ ਜੁਗਤ ਨ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਜਿਹ ਘਟ ਮਾਹੇ ਪਛਾਨੋ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਜਿਹੜਾ ਜੋਗੀ ਲੋਭ ਵਿੱਚ ਹੈ, ਮਾਇਆ ਦੇ ਮੋਹ ਵਿੱਚ ਹੈ, ਜਿਹਨੇ ਪਰਮੇਸ਼ਰ ਨੂੰ ਆਪਣੇ ਅੰਦਰ ਨਹੀਂ ਪਹਿਚਾਨਿਆ, ਜਿਹਦੇ ਇਹ ਸਾਰੇ ਵਿਕਾਰ ਅੰਦਰ ਤੁਰੇ ਫਿਰਦੇ ਨੇ, ਉਹਨੇ ਕਹਿੰਦੇ ਜੀਵਨ ਦੀ ਅਸਲੀ ਜੁਗਤ ਜਾਣੀ ਨਹੀਂ ਹੈ, ਉਹਨੂੰ ਅਸਲੀ ਜੋਗੀ ਨਹੀਂ ਕਹਿ ਸਕਦੇ। ਪਰ ਨਿੰਦਾ ਉਸਤਤ ਨਹਿ ਜਾ ਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੇ ਅਤੀਤਾ, ਜੋਗੀ ਤਾਹੇ ਬਖਾਨੋ।
ਜਿਹੜਾ ਜੀਵ ਨੂੰ ਕਹਿੰਦੇ ਪਰਾਏ ਦੀ ਨਿੰਦਿਆ ਨਹੀਂ ਕਰਦਾ, ਪਰਾਏ ਦੀ ਉਸਤਤ ਨਹੀਂ ਕਰਦਾ, ਜਿਹਦੇ ਲਈ ਕੱਚ ਹੋਵੇ ਤੇ ਲੋਹਾ ਹੋਵੇ ਇੱਕ ਸਮਾਨ ਆ ਉਹਦੇ, ਸੋਨਾ ਹੋਵੇ ਤੇ ਲੋਹਾ ਹੋਏ ਉਹਦੇ ਲਈ ਇੱਕ ਸਮਾਨ ਆ। ਕੰਚਨ ਤੇ ਲੋਹ, ਲੋਹਾ ਤੇ ਸੋਨਾ ਜਿਹਨੂੰ ਇੱਕ ਸਮਾਨ ਦਿਸਦੇ ਨੇ, ਜਿਹਨੂੰ ਖੁਸ਼ੀ ਤੇ ਗਮੀ ਤੋਂ ਕੋਈ ਫਰਕ ਨਹੀਂ, ਇਹਨਾਂ ਤੋਂ ਨਿਰਲੇਪ ਰਹਿੰਦਾ, ਉਹਨੂੰ ਕਹਿੰਦੇ ਅਸਲੀ ਜੋਗੀ ਸਮਝੋ, ਉਹਨੂੰ ਜੀਵਨ ਦੀ ਅਸਲੀਅਤ ਸਮਝ ਆ ਗਈ ਸਮਝੋ। ਚੰਚਲ ਮਨ ਦਹਿ ਦਿਸ ਕੋ ਤਾਵਤ, ਅਚਲ ਜਾਏ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹੇ ਤੁਮ ਮਾਨੋ। ਕਹਿੰਦੇ ਜੀਵ ਦਾ ਜਿਹੜਾ ਮਨ ਹੁੰਦਾ ਨਾ, ਉਹ ਦਸਾਂ ਦਿਸ਼ਾ ਵਿੱਚ ਚੰਚਲਤਾ ਦੇ ਵਿੱਚ ਦੌੜਦਾ, ਪਰ ਜਿਸ ਜੀਵ ਦਾ ਇਹ ਮਨ ਠਹਿਰ ਗਿਆ, ਨਾਨਕ ਜੀ ਕਹਿੰਦੇ ਇਹ ਸਮਝੋ ਉਸ ਜੀਵ ਨੇ ਇਸ ਸੰਸਾਰ ਵਿੱਚ ਜੀਵਦਿਆਂ ਮੁਕਤੀ ਪਾ ਲਈ ਹੈ, ਵਿਕਾਰਾਂ ਤੋਂ, ਮਾਇਆ ਤੋਂ, ਸੰਸਾਰ ਤੋਂ, ਜਿਹਨੇ ਆਪਣੇ ਮਨ ਨੂੰ ਵਸ ਵਿੱਚ ਕਰ ਲਿਆ। ਧਨਾਸਰੀ ਮਹੱਲਾ ਨੌਵਾਂ। ਅਬ ਮੈਂ ਕੌਣ ਉਪਾਉ ਕਰੋ, ਜਿਹ ਬਿਧ ਮਨ ਕੋ ਸੰਸਾ ਚੂਕੈ, ਭਉ ਨਿਧ ਪਾਰ ਪਰੋ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੈਂ ਹੁਣ ਕੀ ਉਪਾਅ ਕਰਾਂ, ਸਾਡੇ ਜੀਵਾਂ ਵੱਲੋਂ ਗੱਲ ਕਰ ਰਹੇ ਨੇ ਪਾਤਸ਼ਾਹ ਤੇ ਅੰਤਰਜਾਮੀ ਨੇ, ਪਰਮੇਸ਼ਰ ਦਾ ਰੂਪ ਨੇ। ਕਹਿੰਦੇ ਹੁਣ ਕੀ ਉਪਾਅ ਕਰੀਏ ਜਿਹਦੇ ਨਾਲ ਸਾਡੇ ਮਨ ਦੀ ਭਟਕਣਾ ਖਤਮ ਹੋ ਜਾਏ ਤੇ ਸਾਡਾ ਡਰ ਖਤਮ ਹੋ ਜਾਏ ਤੇ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਸਕੀਏ। ਜਨਮ ਪਾਏ ਕਛ ਭਲੋ ਨ ਕੀਨੋ, ਤਾਤੇ ਅਧਿਕ ਡਰੋ। ਕਹਿੰਦੇ ਮੈਂ ਮਨੁੱਖਾ ਜਨਮ ਪਾਇਆ, ਕੋਈ ਚੰਗਾ ਕੰਮ ਨਹੀਂ ਕੀਤਾ, ਹੁਣ ਮੇਰਾ ਮਨ ਡਰ ਰਿਹਾ ਹੈ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਜਹ ਜੀ ਸੋਚ ਤਰੋ। ਹੁਣ ਕਹਿੰਦੇ ਮੇਰੇ ਜੀ ਦੇ ਵਿੱਚ ਇਹ ਸੋਚਾਂ ਆਉਂਦੀਆਂ ਨੇ, ਮੈਂ ਮਨ ਬਚ ਕਰਮ ਕਰਕੇ ਪਰਮੇਸ਼ਰ ਦੇ ਗੁਣ ਨਹੀਂ ਗਾਏ, ਨਾ ਕੋਈ ਚੰਗੇ ਕੰਮ ਕੀਤੇ ਨੇ, ਤੇ ਹੁਣ ਅੱਗੇ ਮੇਰੇ ਨਾਲ ਕੀ ਬੀਤੂਗੀ, ਹੁਣ ਇਹ ਸੋਚ ਕੇ ਮੇਰਾ ਮਨ ਡਰ ਰਿਹਾ ਹੈ, ਸੋਚ ਸੋਚਾਂ 'ਚ ਸੋਚਣ ਲੱਗਿਆ ਹੈ। ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸ ਜਿਉ ਉਦਰ ਪਰੋ।
ਕਹਿੰਦੇ ਗੁਰੂ ਦੀ ਮੱਤ ਸੁਣ ਕੇ ਵੀ ਕੋਈ ਮੈਨੂੰ ਗਿਆਨ ਨਹੀਂ ਪੈਦਾ ਹੋਇਆ ਮੇਰੇ ਮਨ ਵਿੱਚ, ਪਰਮੇਸ਼ਰ ਲਈ ਚਾਅ ਨਹੀਂ ਪੈਦਾ ਹੋਇਆ। ਬਸ ਜੀਵਨ ਐਂ ਗੁਜ਼ਾਰਿਆ ਜਿਵੇਂ ਪਸ਼ੂ ਢਿੱਡ ਭਰਦਾ, ਉਵੇਂ ਹੀ ਸਾਰੀ ਉਮਰ ਮੈਂ ਵੀ ਢਿੱਡ ਭਰਦਾ ਰਿਹਾ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ। ਫਿਰ ਨਾਨਕ ਜੀ ਕਹਿੰਦੇ ਨੇ, ਹੁਣ ਪਰਮੇਸ਼ਰ ਅੱਗੇ ਬੇਨਤੀ ਹੈ ਕਿ ਪਰਮੇਸ਼ਰ ਜੀ, ਤੁਸੀਂ ਆਪਣਾ ਮੁੱਢ ਕਦੀਮ ਕਦੀਮਾਂ ਦਾ ਆਪਣੇ ਜਨ ਨੂੰ ਪਿਆਰ ਕਰਨ ਵਾਲਾ ਇਹ ਆਪਣਾ ਸੁਭਾਅ ਚੇਤੇ ਰੱਖੋ, ਫੇਰ ਹੀ ਮੈਂ ਕਹਿੰਦੇ ਵਿਕਾਰਾਂ ਵਿੱਚ ਡੁੱਬਿਆ ਹੋਇਆ ਤਰ ਸਕਦਾ, ਤੇਰੇ ਪਿਆਰ ਦੇ ਸਦਕਾ, ਤੇਰੀ ਬਖਸ਼ਿਸ਼ ਦੇ ਸਦਕਾ। ਨਹੀਂ ਤੇ ਮੈਂ ਕੋਈ ਚੰਗੇ ਕੰਮ ਨਹੀਂ ਕੀਤੇ, ਮੈਂ ਔਗਣ ਹੀ ਕੀਤੇ ਨੇ, ਪਰ ਹੁਣ ਮਨ ਡਰ ਰਿਹਾ ਹੈ ਕਿ ਕੀ ਬਣੂਗਾ। ਫਿਰ ਪਰਮੇਸ਼ਰ ਜੀ ਅੱਗੇ ਹੀ ਅਰਜ਼ੋਈ ਆ ਕਿ ਪਰਮੇਸ਼ਰ ਜੀ ਤੂੰ ਹੀ ਰੱਖਿਆ ਕਰ, ਤੂੰ ਹੀ ਬਚਾ ਲੈ, ਤੇਰਾ ਸੁਭਾਅ ਪਿਆਰ ਕਰਨ ਵਾਲਾ, ਸਾਨੂੰ ਬਖਸ਼ ਲੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।